ਅੱਜ ਹਾਲਾਤ ਪੰਜਾਬ ਦੇ ਇਹ ਹੋ ਚੁੱਕੇ ਆ ਕਿ ਹਰ ਬੰਦਾ ਘਰ ਦੇ ਵਿੱਚੋਂ ਪੂਰਾ ਦੁਖੀ ਹੋਇਆ ਪਿਆ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਆ। ਸਰਕਾਰਾਂ ਇਹਨਾਂ ਗਰੀਬਾਂ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ। ਗਰੀਬ ਉਹ ਲੋਕ ਜਿਨ੍ਹਾਂ ਲੋਕਾਂ ਨੂੰ ਵੋਟਾਂ ਮੌਕੇ ਪਹਿਲਾਂ ਬਾਪੂ ਕਹਿੰਦੇ ਆ, ਮੁੜ ਕੇ ਉਹਨਾਂ ਦੀ ਸਾਰ ਨਹੀਂ ਲੈਂਦੇ। ਪਹਿਲਾਂ ਉਹਨਾਂ ਗਰੀਬਾਂ ਨੂੰ ਲੋਲੀਪੌਪ ਦਿੰਦੇ ਆ ਕਿ ਤੁਹਾਡਾ ਅਸੀਂ ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਲੇਕਿਨ ਕਰਦੇ ਕੁਛ ਨਹੀਂ। ਅੱਜ ਗਰੀਬ ਮਜ਼ਦੂਰ ਆ ਜਿਹੜਾ, ਅੱਜ ਦਿਹਾੜੀ ਆ ਮਜ਼ਦੂਰ ਦੀ, ਉਹ ਚੱਲ ਨਹੀਂ ਰਹੀ, ਕਿਉਂਕਿ ਸਰਕਾਰਾਂ ਨੇ ਰੇਤਾ, ਬੱਜਰੀ, ਹਰ ਚੀਜ਼ ਆ ਜਿਹੜੀ, ਇੱਟ ਦਾ ਰੇਟ ਬਹੁਤ ਮਹਿੰਗਾ ਹੋ ਚੁੱਕਾ ਹੈ। ਇਸ ਕਰਕੇ ਜਿਹੜੇ ਗਰੀਬ ਹੈ, ਗਰੀਬ ਨੂੰ ਘਰ ਪਾਉਣਾ, ਗਰੀਬ ਨੂੰ ਚੁੱਲ੍ਹਾ ਚਲਾਉਣਾ ਬੜਾ ਔਖਾ ਹੋਇਆ ਪਿਆ। ਤੇ ਅੱਜ ਦੇਸ਼ ਦੀ ਸਰਕਾਰ ਨੇ ਜਿਹੜਾ ਨਰੇਗਾ ਤੇ ਮਨਰੇਗਾ ਦਾ ਕੰਮ ਸੀਗਾ, ਅੱਜ ਉਹਦਾ ਨਾਂ ਚੇਂਜ ਕਰਤਾ। ਮਨਰੇਗਾ ਦਾ ਨਾਮ ਚੇਂਜ ਕੀਤਾ ਦੇਸ਼ ਦੀ ਸਰਕਾਰ ਦੇ ਵਿੱਚ, ਪਰ ਉਹਨਾਂ ਨੇ ਨਾਲ ਹੀ ਜਿਹੜਾ ਅੱਗੇ ਹੁੰਦਾ ਸੀ ਕਿ ਦਸ ਪੈਸੇ ਜਿਹੜਾ ਸਰਕਾਰ ਹੈ ਸਟੇਟ ਗੌਰਮੈਂਟ ਪਾਉਂਦੀ ਸੀ, ਨੱਬੇ ਪੈਸੇ ਜਿਹੜੇ ਹੁੰਦੇ ਸੀ ਉਹ ਸੈਂਟਰ ਗੌਰਮੈਂਟ ਦੇ ਆਉਂਦੇ ਸੀ, ਅੱਜ ਉਹਦੇ 'ਚ ਵੀ ਕੱਟ ਲਾਤਾ। ਜਿਹੜੇ ਨਰੇਗਾ 'ਚ ਸਾਡੇ ਮਜ਼ਦੂਰ ਭਰਾ ਕੰਮ ਕਰਦੇ ਆ, ਜਦੋਂ ਅੱਜ ਉਹਨਾਂ ਨੂੰ ਸੌ ਦਿਨ ਦਾ ਰੁਜ਼ਗਾਰ ਦੇਣਾ ਸੀ, ਇੱਕ ਵੀ ਪੂਰੇ ਪੰਜਾਬ ਦੇ ਵਿੱਚ ਇੱਕ ਵੀ ਬੰਦੇ ਦਾ ਜਿਹੜਾ ਰੁਜ਼ਗਾਰ ਹੈ ਪੂਰਾ ਸੌ ਦਿਨ ਨਹੀਂ ਕੀਤਾ। ਜੇ ਕਿਸੇ ਦਾ ਵੀਹ ਦਿਨ, ਤੀਹ ਦਿਨ, ਚਾਲੀ ਦਿਨ ਲੱਗ ਜਾਂਦੇ ਆ ਔਰ ਉਸ ਬੰਦੇ ਨੂੰ ਪੂਰੇ ਜਿਹੜੇ ਪੈਸੇ ਨਹੀਂ ਪਾਏ ਜਾਂਦੇ, ਗਰੀਬ ਮਜ਼ਦੂਰ ਮੁੜ ਕੇ ਧੱਕੇ ਖਾਂਦੇ ਫਿਰਦੇ ਆ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਪੰਜਾਬ ਦੀ ਸਰਕਾਰ ਨੇ ਜਦੋਂ ਬਣਨ ਤੋਂ ਪਹਿਲਾਂ ਭਗਵੰਤ ਹੋਣਾ ਮਾਨ ਉਹਨਾਂ ਨੇ ਇੱਕ ਨਾਅਰਾ ਦਿੱਤਾ ਸੀ ਕਿ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ ਪੈਸੇ ਦੇਵਾਂਗੇ। ਕਿਹੜੀ ਬੀਬੀ ਨੂੰ ਹਜ਼ਾਰ ਰੁਪਈਆ ਦਿੱਤਾ ਗਿਆ? ਕਿਸੇ ਔਰਤ ਨੂੰ ਹਜ਼ਾਰ ਰੁਪਈਆ ਨਹੀਂ ਦਿੱਤਾ। ਇਸ ਕਰਕੇ ਜਦੋਂ ਸਰਕਾਰਾਂ ਪਹਿਲਾਂ ਲਾਰੇ ਲਾਉਂਦੀਆਂ, ਲਾਰੇ ਲਾਉਂਦੀਆਂ, ਫਿਰ ਟਾਈਮ ਟਪਾਉਂਦੀਆਂ। ਹੁਣ ਇਹਨਾਂ ਨੇ ਟਾਈਮ ਟਪਾਏ ਆ, ਚਾਰ ਸਾਲ ਇਹਨਾਂ ਦੇ ਟੱਪ ਚੁੱਕੇ ਆ, ਇਹਨਾਂ ਦਾ ਰਹਿ ਗਿਆ ਇੱਕ ਸਾਲ। ਤੇ ਜਦੋਂ ਇਹਨਾਂ ਨੇ ਤਿੰਨ ਮਹੀਨੇ ਰਹਿ ਗਏ, ਉਦੋਂ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਦੇ ਦੇਣਗੇ, ਕਹਿ ਦੇਣਗੇ ਅਸੀਂ ਚੋਣ ਵਾਅਦਾ ਪੂਰਾ ਕਰਤਾ। ਅੱਜ ਜੇ ਅਸੀਂ ਪਹਿਲਾਂ ਗੱਲ ਕਰ ਲਈਏ ਕਿ ਇੱਕੋ ਗੱਲ ਆਉਂਦੀ ਜੀ, ਮਜ਼ਦੂਰਾਂ ਨੂੰ ਬਿਜਲੀ ਮੁਫਤ ਹੈ, ਤੇ ਬਿਜਲੀ ਮੁਫਤ ਦੇ ਵਿੱਚ ਸਾਡੇ ਬਿਜਲੀ ਦੇ ਗਰੀਬ ਲੋਕਾਂ ਦੇ ਹੁੰਦਾ ਕੀ ਹੈ, ਚੱਲਦਾ ਕੀ ਹੈ? ਇਕੱਲਾ ਬੱਲਬ ਤੇ ਵੱਧ ਤੋਂ ਵੱਧ ਸਾਡੇ ਕੋਈ ਨਾ ਕੋਈ ਮਾੜਾ ਮੋਟਾ ਟੁੱਟਿਆ ਭੱਜਾ ਪੱਖਾ ਹੁੰਦਾ। ਤੇ ਗਰੀਬ ਲੋਕਾਂ ਨੂੰ ਬਿੱਲ ਮਾਫ, ਬਿੱਲ ਜਿਹੜਾ ਮਾਫੀ ਹੈ, ਇਹ ਤਾਂ ਪਹਿਲਾਂ ਅਕਾਲੀ ਦਲ ਬਾਦਲ ਮੌਕੇ ਦੋ ਸੌ ਯੂਨਿਟ ਸੀ, ਕਾਂਗਰਸ ਮੌਕੇ ਤਿੰਨ ਸੌ, ਉਹਨਾਂ ਨੇ ਵੀ ਦੋ ਸੌ ਯੂਨਿਟ ਕਰਤੀ ਸੀ ਮਾਫ, ਤੇ ਅੱਜ ਆ ਜਿਹੜੀ ਇਹਨਾਂ ਦੇ ਮੌਕੇ ਵੀ ਉਹੀ ਚੱਲ ਰਿਹਾ ਹੈਗਾ। ਪਰ ਤੁਸੀਂ ਘਰਾਂ ਦੇ ਬਿੱਲ ਦੇਖੋਗੇ ਨਾ, ਗਰੀਬਾਂ ਦੇ ਤਾਂ ਮੀਟਰ ਪੱਟੇ ਜਾ ਰਹੇ ਆ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਹੈ, ਸਾਡੇ ਦੇਸ਼ ਦੇ ਲੋਕ ਹੈ, ਸਾਡੇ ਲੋ ਦੇਸ਼ ਦੇ ਲੋਕਾਂ ਦਾ, ਖਾਸ ਕਰਕੇ ਗਰੀਬ ਗਰੀਬਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਇਹਨਾਂ ਦੇ ਨਾਲ ਮਜ਼ਾਕ ਕੀਤੇ ਜਾਂਦੇ ਆ ਜਦੋਂ ਕੋਈ ਵੀ ਕੰਮ ਹੁੰਦਾ। ਜਿਵੇਂ ਆਪਾਂ ਗੱਲ ਕਰ ਲਈਏ ਕਿਸਾਨਾਂ ਦੀ ਵੀ, ਇਹਨਾਂ ਦੇ ਬੀਬੀ ਹੁੰਦੀ ਸੀ ਇੱਕ ਜਿਹੜੀ ਕਹਿੰਦੀ ਸੀ ਐ ਪੰਜ ਮਿੰਟਾਂ ਦੇ ਵਿੱਚ, ਚੁਟਕੀ ਮਾਰ ਕੇ ਕਹਿੰਦੀ ਸੀ, ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦੇਂਗੇ। ਕਿੱਧਰ ਗਿਆ ਜੀ? ਕਹਿੰਦੇ ਸੀ ਅਸੀਂ ਫਸਲਾਂ ਚੱਕਣ ਦਾ ਪੱਕਾ ਵਾਅਦਾ ਕਰਦੇ ਹਾਂ, ਤੇ ਕਿਹੜੀ ਕਿੱਧਰ ਗਈਆਂ? ਤਾਂ ਕਹਿੰਦੇ ਸਰਕਾਰ ਕੈਪਟਨ ਸਾਡੇ, ਪਰ ਕੈਪਟਨ ਨੇ ਛੱਡ ਕੇ ਲੋਕਾਂ ਨੇ ਫਤਵਾ ਦਿੱਤਾ ਇਹਨਾਂ ਨੂੰ ਤਾਂ ਵੱਡੀ ਲੀਡ ਨਾਲ ਜਿਤਾ ਕੇ ਭਾਰੀ ਬਹੁਮਤ ਦਿੱਤੀ ਸਰਕਾਰ, ਪਰ ਕੋਈ ਜਿਹੜਾ ਵਾਅਦਾ ਉਹ ਪੂਰਾ ਨਹੀਂ ਹੈਗਾ। ਮਜ਼ਦੂਰ ਆ ਜਿਹੜੇ ਅੱਜ ਖੁਦਕਸ਼ੀਆਂ, ਪਹਿਲਾਂ ਇਕੱਲੇ ਕਿਸਾਨ ਖੁਦਕਸ਼ੀਆਂ ਕਰਦੇ ਸੀ, ਅੱਜ ਮਜ਼ਦੂਰ ਵੀ ਖੁਦਕਸ਼ੀਆਂ ਕਰਨ ਲੱਗ ਗਏ।
ਗੱਲ ਕਰ ਲਈਏ ਅਸੀਂ ਐਕਸੀਡੈਂਟਾਂ ਦੀ, ਕਿੰਨੇ ਐਕਸੀਡੈਂਟ ਹੁੰਦੇ ਹਰ ਰੋਜ਼। ਗਊ ਸੱਸ ਇਹਨਾਂ ਨੇ ਲਾਏ ਹੋਏ ਆ ਸਰਕਾਰਾਂ ਨੇ, ਤੇ ਗਊਆਂ ਜਿਹੜੀਆਂ ਸਾਡੀਆਂ ਉਹ ਰੋਡਾਂ ਤੇ ਫਿਰ ਰਹੀਆਂ, ਲੋਕ ਐਕਸੀਡੈਂਟਾਂ ਨਾਲ ਮਰ ਰਹੇ ਆ। ਹਸਪਤਾਲਾਂ ਦੇ ਵਿੱਚ ਇਹਨਾਂ ਨੇ ਕਿਹਾ ਸੀ ਹਸਪਤਾਲਾਂ ਦੇ ਵਿੱਚ ਇਲਾਜ ਵਧੀਆ ਹੋਵੇਗਾ, ਦਿੱਲੀ ਮਾਡਲ। ਤੇ ਅੱਜ ਜਿਹੜਾ ਦਿੱਲੀ ਮਾਡਲ ਹੈ, ਅੱਜ ਪੰਜਾਬ ਦੇ ਵਿੱਚ ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਹੈਗੇ। ਭਦੌੜ ਦੇ ਵਿੱਚ ਚਲੇ ਜਾਓ, ਡਾਕਟਰ ਨਹੀਂ ਹੈਗੇ। ਨਿਹਾਲ ਸਿੰਘ ਵਾਲੇ ਚਲੇ ਜਾਓ, ਪੂਰੇ ਡਾਕਟਰ ਨਹੀਂ ਹੈਗੇ। ਮੈਂ ਕਹਿੰਦਾ ਸਾਰੇ ਹਰ ਪਿੰਡ ਦੇ ਵਿੱਚ, ਹਰ ਨੇੜੇ ਨੇੜੇ ਜਿੱਥੇ ਬਲਾਕ ਆ, ਬਲਾਕ ਦੇ ਵਿੱਚ ਪੂਰੇ ਪਿੰਡ ਨਹੀਂ ਹੈਗੇ। ਤਹਿਸੀਲਾਂ 'ਚ ਪੂ- ਪੂਰੇ ਉੱਥੇ ਡਾਕਟਰ ਨਹੀਂ ਹੈਗੇ। ਜਿੱਥੇ ਡਾਕਟਰ ਹੈਗੇ ਆ, ਉੱਥੇ ਦਵਾਈ ਨਹੀਂ ਹੈਗੀ। ਪਹਿਲਾ ਨੰਬਰ, ਪੂਰੇ ਕਿਸੇ ਹਸਪਤਾਲ 'ਚ ਡਾਕਟਰ ਨਹੀਂ ਹੈਗੇ, ਚਾਹੇ ਉਹ ਜ਼ਿਲ੍ਹੇ ਦੇ ਨੇ, ਚਾਹੇ ਉਹ ਅ, ਪਿੰਡ ਪੱਧਰ ਦੇ ਹਸਪਤਾਲ ਨੇ। ਤੇ ਇਹਨਾਂ ਨੇ ਕੀ ਕਹਤਾ ਜੀ, ਮੁਹੱਲਾ ਕਲੀਨਿਕ ਬਣਾ ਦਿਆਂਗੇ। ਇੱਕ ਮਾਰ ਕੇ ਬੁਰਸ਼, ਉਹਦੇ ਵਿੱਚ ਇੱਕ ਬਿਠਾ ਕੇ ਡਾਕਟਰ, ਕਹਿੰਦੇ ਜੀ ਅਸੀਂ ਤੁਹਾਨੂੰ ਅਸੀਂ ਮੁਹੱਲਾ ਕਲੀਨਿਕ ਬਣਾਤੇ। ਕਿਹੜੇ ਮੁਹੱਲਾ ਕਲੀਨਿਕ ਬਣਿਆ ਤੇ ਕਿੱਥੇ ਉੱਥੇ ਇਲਾਜ ਹੁੰਦਾ? ਇੱਥੇ ਜਿਹੜਾ ਭਦੌੜ ਦੇ ਵਿੱਚ ਵੀਹ ਬਿਸਤਰਿਆਂ ਦਾ ਹਸਪਤਾਲ ਹੋਵੇ ਤੇ ਉੱਥੇ ਡਾਕਟਰ ਇੱਕ ਬਣਾ ਹੋਵੇ, ਹਾਲਾਤ ਦੇਖੋ ਕਿਸ ਤਰ੍ਹਾਂ ਦੇ ਆ। ਬ- ਕਿੱਡੀ ਵੱਡੀ ਬਿਲਡਿੰਗ ਹੈ। ਇਸੇ ਤਰ੍ਹਾਂ ਨਿਹਾਲ ਸਿੰਘ ਵਾਲੀ ਕਿੱਡੀ ਵੱਡੀ ਬਿਲਡਿੰਗ ਹੈ। ਇਸੇ ਤਰ੍ਹਾਂ ਹੀ ਜਿਵੇਂ ਵੀ ਤੁਸੀਂ ਦੇਖ ਲਓ ਨੇੜੇ ਤੇੜੇ। ਫਿਰ ਸਾਡੇ ਜਿਹੜੇ ਖਾਸ ਕਰਕੇ ਗਰੀਬਾਂ ਦੇ ਬੱਚੇ ਆ ਨਾ, ਬੱਚਿਆਂ ਨੂੰ ਜਿਹੜੀ ਪੜ੍ਹਾਈ, ਐਜੂਕੇਸ਼ਨ ਕਹਿੰਦੇ ਸੀ ਅਸੀਂ ਬਹੁਤ ਵਧੀਆ ਤੁਹਾਨੂੰ ਪੜ੍ਹਾਈ ਦੇਵਾਂਗੇ, ਤੇ ਪੜ੍ਹਾਈ ਅੱਠਵੀਂ ਤੱਕ ਬੱਚੇ ਫੇਲ ਨਹੀਂ ਕਰਨੇ। ਅੱਠਵੀਂ ਤੋਂ ਬਾਅਦ ਚ ਸਾਡੇ ਬੱਚਿਆਂ ਨੇ ਪਾਸ ਨਹੀਂ ਹੋਣਾ, ਕਿਉਂਕਿ ਬੱਚੇ ਜਦੋਂ ਛੋਟੀ ਪੜ੍ਹਾਈ ਆ, ਗਾਹਾਂ ਬਹੁਤ ਮੁਸ਼ਕਲ ਹੋ ਚੁੱਕਾ ਹੈ। ਸੋ ਮੈਂ ਸਾਰੇ ਸਾਡੇ ਭਰਾਵਾਂ ਨੂੰ, ਜਿੰਨੇ ਪੜ੍ਹੇ ਲਿਖੇ ਲੋਕ ਆ, ਖਾਸ ਕਰਕੇ ਸਾਡੇ ਗਰੀਬ ਲੋਕ, ਮਜ਼ਦੂਰ ਲੋਕ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਬੱਚਿਆਂ ਨੂੰ ਜ਼ਰੂਰ ਪੜ੍ਹਾਓ, ਭਲਾ ਔਖੇ ਪੜ੍ਹਾਓ, ਸੌਖੇ ਪੜ੍ਹਾਓ। ਧੰਨਵਾਦ ਤੁਹਾਡਾ ਜੀ।